ਸੁਣਦੇ ਹੁੰਦੇ ਸੀ ਵੀ ਕਾਂਗਰਸ ਨੂੰ ਕੋਈ ਹਰਾ ਨਹੀਂ ਸਕਦਾ, ਕਾਂਗਰਸ ਹੀ ਕਾਂਗਰਸ ਨੂੰ ਹਰਾਉਂਦੀ ਹੈ।
ਤੁਸੀਂ ਤਾਂ ਆਪ ਮੈਨੂੰ ਲੱਗਦਾ ਕਿ ਵਿਦਨ ਪਾਰਟੀ ਦੀ ਲੜਾਈ ਤੋਂ ਪੀੜਤ ਹੋ।
ਬਿਲਕੁਲ ਜੀ। ਮੌਜੂਦਾ ਮਿਨਿਸਟਰ ਆਪਣੇ ਬੇਟੇ ਨੂੰ ਲੜਾ ਰਿਹਾ ਔਰ ਕਹਿ ਕੇ ਲੜਾ ਰਿਹਾ ਵੀ ਕੋਈ ਹਾਈ ਨਹੀਂ, ਕੋਈ ਕਮਾਂਡ ਨਹੀਂ। ਕਹਿਣ ਨੂੰ ਤਾਂ ਸਾਰੇ ਹੀ ਕਹਿ ਦਿੰਦੇ ਆ ਵੀ ਪਾਰਟੀ ਇੱਕ ਮੁੱਠ ਹੋਣੀ ਚਾਹੀਦੀ ਹੈ ਜੀ, ਪਾਰਟੀ ਅਹੁਦਿਆਂ ਤੋਂ, ਲੜਾਈ ਤੋਂ ਦੂਰ ਰਹਿਣੀ ਚਾਹੀਦੀ ਹੈ, ਪਰ ਤੇ ਸਿੱਧਾ ਹੀ ਚੈਲੰਜ ਕਰਦਾ ਪਾਰਟੀ ਨੂੰ।
ਮੈਂ ਵੇਖਿਆ ਰੀਸੈਂਟ ਇੱਕ ਕਲਿੱਪ ਬੜਾ ਵਾਇਰਲ ਹੋ ਰਿਹਾ ਰਾਣਾ ਗੁਰਜੀਤ ਹੋਰਾਂ ਦਾ। ਉਹਦੇ 'ਚ ਉਹ ਜਦੋਂ ਪੁੱਛਿਆ ਜਾਂਦਾ ਉਹਨਾਂ ਨੂੰ ਕਿ ਕੀ ਹਾਈ ਕਮਾਂਡ ਨੂੰ ਭਰੋਸੇ 'ਚ ਲਿਆ ਸੀ, ਤਾਂ ਉਹ ਕਹਿੰਦੇ ਆਹੋ, ਐਦਾਂ ਥੋੜਾ ਹੋ ਜਾਂਦਾ, ਸਾਰੀਆਂ ਗੱਲਾਂ ਮੈਂ ਤੁਹਾਨੂੰ ਕਿਵੇਂ ਦੱਸ ਦਿਆਂ।
ਹਾਈ ਕਮਾਂਡ ਨੇ ਹੁਣ ਵੀ ਐਕਸ਼ਨ ਨਾ ਨਾ ਲਿਆ, ਆਉਣ ਵਾਲੇ ਸਮੇਂ 'ਚ ਇਕੱਲੇ ਪੰਜਾਬ 'ਚ ਨਹੀਂ, ਇਕੱਲੀ ਮੇਰੀ ਸੀਟ ਤੇ ਨਹੀਂ, ਸਾਰੇ ਦੇਸ਼ ਦੇ ਵਿੱਚ ਲੋਕਾਂ ਦੇ, ਵਰਕਰਾਂ ਦੇ ਮਨਾਂ ਦੇ ਵਿੱਚ ਇਹ ਗੱਲ ਜਾਊਗੀ ਵੀ ਕਾਂਗਰਸ ਪਾਰਟੀ ਦੀ ਟਿਕਟ ਲੈਣ ਦਾ ਕੀ ਫਾਇਦਾ ਫਿਰ, ਤੇ ਜਿਹੜੇ ਦੂਜਿਆਂ ਨੂੰ, ਜਿਹੜੇ ਪੈਸੇ ਵਾਲੇ ਲੋਕ ਆ, ਉਹ ਜਦੋਂ ਮਰਜ਼ੀ ਹਰਾ ਦੇਣ ਤੇ ਪਾਰਟੀ ਉਹਨਾਂ ਦੇ ਨਾਲ ਆ।
ਤੁਸੀਂ ਗੱਲ ਕੀਤੀ ਭੁਪੇਸ਼ ਜੀ ਨਾਲ ਇਸ ਵਿਸ਼ੇ ਦੇ ਬਾਰੇ ਵੀ ਭਾਈ ਹੁਣ ਆ ਵੇਖੋ, ਅਗਲਾ ਤਾਂ ਕੱਲ ਫਿਰ ਬੋਲੀ ਜਾਂਦਾ ਵੀ ਮੇਰੇ ਨਾਲ ਹਾਈ ਕਮਾਂਡ ਹੈ?
ਮੈਂ ਲਿਖ ਕੇ ਭੇਜਿਆ ਉਹਨਾਂ ਨੂੰ, ਹੁਣ ਦਿੱਲੀ ਜਾਊਂਗਾ, ਉਹਨਾਂ ਨਾਲ ਗੱਲ ਉਹਨਾਂ ਨਾਲ ਕਰਾਂਗੇ, ਸਾਰਿਆਂ ਨੂੰ ਪਤਾ ਇਸ ਚੀਜ਼ ਦਾ। ਰਾਹੁਲ ਗਾਂਧੀ ਜੀ ਬਿਆਨ ਕਿਉਂ ਦੇ ਰਹੇ ਵਾਰ-ਵਾਰ ਵੀ sleeper cell, sleeper cell, sleeper cell?
ਤੁਹਾਨੂੰ ਕੀ ਲੱਗਦਾ ਵੀ ਤੁਹਾਡੇ ਇੰਟਾਇਰ ਧੜੇ ਤੇ ਫਿਰ ਰਾਣਾ ਗੁਰਜੀਤ ਹਾਵੀ ਹੋ ਰਹੇ ਨੇ? ਪ੍ਰਧਾਨ ਦੀ ਮੁਖਾਲਫਤ ਵੀ ਕਰ ਰਹੇ ਨੇ, ਤੁਹਾਡੀ ਮੁਖਾਲਫਤ ਵੀ ਕੀਤੀ ਹੈ, ਇੰਨੀ ਮੁਖਾਲਫਤ ਕਰਕੇ ਕਾਂਗਰਸ ਦੇ ਵਿੱਚ ਉਹ ਐਗਜ਼ਿਸਟ ਕਰ ਰਹੇ ਨੇ, ਇਹਨੂੰ ਫਿਰ ਤੁਸੀਂ ਅਸੈਸ ਕਿਵੇਂ ਕਰਦੇ?
ਸਭ ਤੋਂ ਵੱਡਾ ਚੀਜ਼ ਜਿਹੜੀ ਆ ਪੈਸਾ।